ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਘੇਰੇ ਦਾ ਫੇਰ ਨਿਊ ਲੁੱਕ ਦਾ sardari type ਦਾ ਡਿਜ਼ਾਈਨ। ਇਹ ਫਲਾਵਰ ਲੈਸ ਦੇ ਨਾਲ ਤੇ ਆਮ ਸਿੰਪਲ ਲੈਸ ਦੇ ਨਾਲ ਆਪਾਂ ਲਾਵਾਂਗੇ। ਫਲਾਵਰ ਲੈਸ ਹਜੇ ਮਤਲਬ ਕਿ ਨਹੀਂ ਇੰਨੀ ਹੋਈਗੀ, ਕਿਉਂਕਿ ਇਹ ਥੋੜੀ ਜਿਹੀ ਮਹਿੰਗੀ ਮਿਲਦੀ ਆ, 20-25 ਰੁਪਏ ਮੀਟਰ ਮਿਲਦੀ ਆ। ਤੇ ਇਹ ਆਪਣੇ ਸੂਟ ਦੇ ਵਿੱਚ ਜੋ ਪ੍ਰਿੰਟ ਹੈ ਹਨਾ, ਉਸ ਨਾਲ ਦੇ ਆਪਾਂ ਮੈਚਿੰਗ ਕਰਦੀ ਲੈਸ ਲਈ ਆ। ਤੇ ਇਹਦਾ ਹੀ ਘੇਰੇ ਦੀ ਆਪਾਂ ਲੁੱਕ ਇਸ ਤਰ੍ਹਾਂ ਤਿਆਰ ਕਰਾਂਗੇ ਜਿਵੇਂ ਵਰਕ ਕੀਤਾ ਹੋਵੇ, ਕਢਾਈ ਕੀਤੀ ਹੋਵੇ ਉੱਤੇ। ਤੇ ਸਭ ਤੋਂ ਪਹਿਲਾਂ ਜੀ ਆਪਾਂ ਘੇਰੇ ਤੇ ਰੱਖ ਕੇ ਇਸ ਤਰ੍ਹਾਂ ਲੈਸ ਨੂੰ ਅਟੈਚ ਕਰ ਲਾਂਗੇ ਤੇ ਇਹਦੇ ਆਪਾਂ ਵਿਚਕਾਰ ਦੂਜੀ ਰੱਖ ਕੇ ਲੈਸ ਲਾਵਾਂਗੇ। ਬਣੇ ਰਹੋ ਵੀਡੀਓ ਤੇ ਤੁਸੀਂ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਲਾਈਕ, ਕਮੈਂਟ ਦੇ ਨਾਲ ਨਾਲ ਸ਼ੇਅਰ ਜ਼ਰੂਰ ਕਰ ਲਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਜੀ ਹਾਈਪ ਵਾਲਾ ਆਪਸ਼ਨ ਮੈਨੂੰ ਮਿਲਿਆ ਹੋਇਆ ਤੇ ਹਾਈਪ ਜ਼ਰੂਰ ਕਰ ਦਿਆ ਕਰੋ, ਤੇ ਉਹਦੇ ਵਿੱਚ ਕੋਈ ਪੈਸਾ ਨਹੀਂ ਲੱਗਦਾ, ਫ੍ਰੀ 'ਚ ਹਾਈਪ ਹੋ ਜਾਂਦਾ ਜਦੋਂ ਆਪਾਂ ਵੀਡੀਓ ਨੂੰ ਲਾਈਕ ਕਰਦੇ ਹਾਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੇਰੀ ਵੀਡੀਓ ਫੁੱਲ ਵਾਚ ਕਰਨ ਦੇ ਲਈ ਤੇ ਵੀਡੀਓ ਨਾਲ ਜੁੜਨ ਦੇ ਲਈ। ਤੇ ਹੁਣ ਆਪਾਂ ਇੱਥੇ ਅਟੈਚ ਕਰਦੇ ਹਾਂ ਪਹਿਲਾਂ ਯੈਲੋ ਰੰਗ ਦੀ, ਯਾਨੀ ਕਿ ਪੀਲੇ ਰੰਗ ਦੀ ਲੈਸ ਨੂੰ ਆਪਾਂ ਅਟੈਚ ਕਰ ਲਾਂਗੇ ਇਹਦੇ ਨਾਲ। ਬਹੁਤ ਸੋਹਣਾ, ਤੁਸੀਂ ਬਣੇ ਰਹੋ ਵੀਡੀਓ ਤੇ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਇਹ। ਤੇ ਇਸ ਤਰ੍ਹਾਂ ਲੱਗਦਾ ਜਿਵੇਂ ਵਰਕ ਕੀਤਾ ਹੁੰਦਾ। ਜਿਵੇਂ ਅੱਜ ਕੱਲ੍ਹ ਗਰਮੀ ਬਹੁਤ ਆ ਹਨਾ, ਪ੍ਰਿੰਟਡ ਸੂਟ ਲੈਸ ਦੇ ਨਾਲ ਅੱਜ ਕੱਲ੍ਹ ਤਿਆਰ ਹੁੰਦੇ ਆ ਤੇ ਵਰਕ ਦਾ ਇੰਨਾ ਟ੍ਰੈਂਡ ਨਹੀਂਗਾ ਕਾਟਨ ਦੇ ਸੂਟਾਂ ਤੇ, ਜਾਣੀ ਕਿ ਪ੍ਰਿੰਟਡ ਸੂਟਾਂ ਨੂੰ ਲੈਸਾਂ ਨਾਲ ਹੀ ਤਿਆਰ ਕੀਤਾ ਜਾਂਦਾ ਵਾ। ਤੇ ਇਸ ਤਰ੍ਹਾਂ ਤੁਸੀਂ ਕਰਕੇ ਟੌਪ ਸਿਉਣ ਲਾ ਕੇ ਇਹਨੂੰ ਤੇ ਇਹਦੀ ਡਿਜ਼ਾਈਨ ਇਹਦਾ ਰੈਡੀ ਕਰ ਸਕਦੇ ਆ। ਤੇ ਤੁਸੀਂ ਇਹ ਇੱਕ ਸਿਉਣ ਨਾਲ ਵੀ ਲਾ ਲਿਓ, ਭਾਵੇਂ ਤੁਸੀਂ ਨੀਚੇ ਕਰਨ ਕਰਕੇ ਫੋਲਡ ਕਰਕੇ ਵੀ ਲਾ ਲਿਓ, ਜਿਵੇਂ ਤੁਹਾਨੂੰ ਚੰਗਾ ਲੱਗੇ ਤੁਸੀਂ ਉਸ ਤਰ੍ਹਾਂ ਲੈਸ ਨੂੰ ਅਟੈਚ ਕਰ ਲਿਓ ਜੀ। ਤੇ ਇਹ ਲੈਸ ਜਿਹੜੀ ਹੁੰਦੀ ਹੈ, ਇਹ ਗੁੰਮ ਲੈਸ ਹੀ ਸੋਹਣੀ ਲੱਗਦੀ ਆ। ਜਿਹੜੀ ਫਲਾਵਰ ਵਾਲੀ ਲੈਸ ਹੈ ਨਾ, ਇਹ ਉੱਪਰ ਰੱਖ ਕੇ ਇੱਕ ਸਿਲਾਈ ਦੇ ਨਾਲ ਹੀ ਵਧੀਆ ਅਟੈਚ ਹੋ ਜਾਂਦੀ ਆ। ਉਹ ਲਾਉਣ ਦਾ ਤਰੀਕਾ ਜੀ ਬਹੁਤ ਸੌਖਾ ਵਾ। ਤੇ ਪਰ ਜਿਹੜੀ ਇਹ ਲੈਸ ਹੈ, ਉੱਪਰ ਵੀ ਆਪਾਂ ਰੱਖ ਸਕਦੇ, ਪਰ ਜੇ ਆਪਾਂ ਨਾ ਗੁੰਮ ਲਾਉਣੇ ਆ, ਵਿੱਚ ਰੱਖ ਕੇ ਕੱਪੜੇ ਦੇ ਲਾਉਣੇ ਆ, ਤਾਂ ਫਿਰ ਜ਼ਿਆਦਾ ਸਫਾਈ ਤੇ ਜ਼ਿਆਦਾ ਲੁੱਕ ਦਿੰਦੀ ਹੈ ਇਹ ਵਾਲੀ ਲੈਸ। ਤੇ ਇਸੇ ਤਰ੍ਹਾਂ ਹੀ ਆਪਾਂ ਦੂਜੀ ਲੈਸ ਰੱਖ ਲਾਂਗੇ 1.5 ਤੋਂ ਇੰਚ, 1.5 ਇੰਚ ਦਾ ਫਾਸਲਾ ਰੱਖ ਕੇ, ਕਿਉਂਕਿ ਆਪਾਂ ਵਿਚਾਲੇ ਵਾਈਟ ਫਲਾਵਰ ਵਾਲੀ ਲੈਸ ਅਟੈਚ ਕਰਾਂਗੇ। ਇਹਨੂੰ ਵੀ ਆਪਾਂ ਪਹਿਲਾਂ ਇੱਕ ਸਿਲਾਈ ਇਸ ਤਰ੍ਹਾਂ ਲਗਾ ਲਾਂਗੇ ਤੇ ਫਿਰ ਆਪਾਂ ਦੂਜੀ ਸਿਲਾਈ ਦੇ ਵਿੱਚ ਇਹਦਾ ਮੂੰਹ ਵੀ ਆਪਾਂ ਇੱਧਰ ਨੂੰ ਕਰ ਦਾਂਗੇ, ਗੁੰਮ ਕਰ ਦਾਂਗੇ ਇਸ ਲੈਸ ਨੂੰ ਵੀ। ਤੇ ਇਹ 10 ਰੁਪਏ ਮੀਟਰ ਵਾਲੀ ਲੈਸ ਹੀ ਹੈ ਜਿਹੜੀ ਪੀਲੇ ਰੰਗ ਦੀ ਆ, ਤੇ ਬਿਲਕੁਲ ਕਢਾਈ ਵਰਗਾ ਡਿਜ਼ਾਈਨ ਬਣ ਜੂਗਾ, ਬਹੁਤ ਸੋਹਣਾ ਲੱਗਦਾ ਜੀ ਇਹ।
ਤੇ ਪ੍ਰਿੰਟਡ ਸੂਟ ਦੇ ਉੱਪਰ ਜਿਸ ਤਰ੍ਹਾਂ ਇਹ ਲਹਿਰੀਆ ਬਣੀ, ਉਸ ਤਰ੍ਹਾਂ ਦੇ ਦੋ ਕਲਰ ਆ ਇਹਦੇ ਵਿੱਚ, ਤੇ ਉਹਨਾਂ ਨਾਲ ਦੀ ਆਪਾਂ ਮੈਚ ਕਰਦੀ ਲੈਸ ਲਈ ਆ। ਤੇ ਇਸ ਤਰ੍ਹਾਂ ਇਹ ਸਿਲਾਈ ਲੱਗ ਜੂਗੀ ਤਾਂ ਆਪਾਂ ਇਹਨੂੰ ਵੀ ਗੁੰਮ ਕਰ ਦਾਂਗੇ, ਵਾਧੂ ਲੈਸ ਆਪਾਂ ਕੱਟ ਦਾਂਗੇ, ਕਿਉਂਕਿ ਜੀ ਨਾਲ ਦੀ ਨਾਲ ਹੀ ਥੋੜ੍ਹਾ ਜਿਹਾ ਤਾਗੇ ਵਗੈਰੇ ਦਾ ਤੇ ਕਟਾਈ ਦਾ ਕੰਮ ਕੀਤਾ ਹੋਵੇ ਨਾ, ਫਿਰ ਸੋਹਣਾ ਲੱਗਦਾ ਵਾ। ਤੇ ਲਓ ਜੀ, ਇਹਨੂੰ ਵੀ ਆਪਾਂ ਟੌਪ ਸਿਉਣ ਲਾ ਕੇ ਤੇ ਇਸ ਤਰ੍ਹਾਂ ਇਹਦੇ ਵੱਲ ਨੂੰ ਮੂੰਹ ਕਰਕੇ ਟੌਪ ਸਿਉਣ ਲਾ ਦਿੰਨੇ ਆ ਇਹਦੇ। ਤੇ ਤੁਸੀਂ ਇੱਥੇ ਥੋੜ੍ਹਾ ਜਿਹਾ ਜਿਹੜੀ ਪਹਿਲੀ ਸਿਲਾਈ ਲਾਈ, ਉੱਥੇ ਬਖਾ ਥੋੜ੍ਹਾ ਜਿਹਾ ਵੱਡਾ ਕਰ ਲਿਆ ਕਰੋ, ਤਾਂ ਕਿ ਮੁੜ ਕੇ ਜਦੋਂ ਆਪਾਂ ਟੌਪ ਸਿਉਣ ਲਾਉਣੀ, ਇੱਥੇ ਥੋੜ੍ਹਾ ਜਿਹਾ ਬਰੀਕ ਲਾ ਲਿਆ ਕਰੋ। ਇੱਥੇ ਲੱਗਾ ਬਰੀਕ ਬਖਾ ਸੋਹਣਾ ਲੱਗਦਾ ਵਾ, ਸਿਲਾਈ ਕੀਤਾ ਵਾ। ਤੇ ਦੋ ਸਿਉਣਾ ਲੱਗ ਜਾਂਦੀਆਂ ਫਿਰ, ਭਾਵੇਂ ਥੱਲੇ ਬਖਾ ਵੱਡਾ ਹੀ ਕੀਤਾ ਹੋਵੇ, ਤਾਂ ਉੱਪਰੋਂ ਜਦੋਂ ਆਪਾਂ ਲਾਉਣੇ ਆ ਤੇ ਫਿਰ ਇਹਦੇ ਨਾਲ ਪੂਰੀ ਅਟੈਚਮੈਂਟ ਬਣ ਜਾਂਦੀ ਆ, ਕੋਈ ਵੀ ਉਧੜਨ ਦਾ ਖਤਰਾ ਨਹੀਂ ਰਹਿੰਦਾ ਗਾ। ਤੇ ਇਸ ਤਰ੍ਹਾਂ ਟੌਪ ਸਿਉਣ ਜ਼ਰੂਰ ਲਾਇਓ ਤੁਸੀਂ ਜੀ, ਤਾਂ ਕਿ ਲੈਸ ਦੇ ਮੂੰਹ ਨਾਲ ਇੱਧਰ ਨੂੰ ਹੋ ਜਾਣਗੇ, ਨਾਲੇ ਪੂਰਾ ਆਪਣਾ ਵਧੀਆ ਕੰਮ ਸਫਾਈ ਨਾਲ ਹੋ ਜਾਂਦਾ ਟੌਪ ਸਿਉਣ ਲਾਉਣ ਨਾਲ। ਹੁਣ ਜੀ ਆਹ ਫਲਾਵਰ ਵਾਲੀ ਲੈਸ ਹੈ ਜੀ, ਇਹ ਬਹੁਤ ਸੌਖੇ ਤਰੀਕੇ ਨਾਲ ਲੱਗ ਜਾਂਦੀ ਹੈ। ਸਿੱਧ ਪੁੱਠ ਚੈੱਕ ਕਰਕੇ ਤੁਸੀਂ ਉਸ ਹਿਸਾਬ ਨਾਲ ਲੈਸ ਰੱਖਿਓ। ਵੱਡੇ ਫਲਾਵਰਾਂ 'ਚ ਵੀ ਆਉਂਦੀ ਹੈ, ਛੋਟੇ ਫਲਾਵਰ 'ਚ ਵੀ ਆਉਂਦੀ ਹੈ। ਵਾਈਟ ਲੈਸ ਦੇ ਫਲਾਵਰ ਬਣੇ ਹੋਏ ਆ। ਤੇ ਇਸ ਤਰ੍ਹਾਂ ਆਪਾਂ ਨਾ ਜਿਹੜੇ ਉਹ ਕੱਟ ਆ ਪਹਿਲੀ ਲੈਸ ਦੇ ਲਾਏ ਹੋਏ, ਦੂਜੀ ਜਮਾਂ ਇੱਕ ਦੂਜੇ ਨੂੰ ਸਿੱਧੇ ਰੱਖ ਕੇ ਲਾਉਂਗੇ, ਫੇਰ ਇਹ ਵਿਚਾਲੇ ਉਹਦੇ ਫਲਾਵਰ ਆਉਣਗੇ, ਸੋਹਣੇ ਲੱਗਣਗੇ। ਤੇ ਦੇਖੋ ਜੀ, ਜਮਾਂ ਲੱਗਦਾ ਨਾ ਜਿਵੇਂ ਵਰਕ ਕੀਤਾ ਹੁੰਦਾ, ਪਤਾ ਨਹੀਂ ਲੱਗਦਾਗਾ ਵੀ ਆਪਾਂ ਲੈਸ ਨਾਲ ਡਿਜ਼ਾਈਨ ਤਿਆਰ ਕੀਤਾ ਜਾਂ ਵਰਕ ਕੀਤਾ ਉੱਪਰ, ਯਾਨੀ ਕਿ ਮਸ਼ੀਨ ਨਾਲ ਕਢਾਈ ਕੀਤੀ ਆ। ਤੇ ਲਓ ਜੀ, ਆਪਾਂ ਇੱਥੋਂ ਵਾਧੂ ਲੈਸ ਦਿੰਨੇ ਆ ਕੱਟ ਤੇ ਸਿਲਾਈ ਕਰ ਦਿੰਨੇ ਆ ਪੂਰੀ, ਤੇ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਦਾ ਘੇਰ ਬਣਿਆ ਇਹਦਾ ਰੈਡੀ ਹੋਇਆ ਜੀ। ਦੇਖੋ, ਜਮਾਂ ਲੱਗਦਾ ਨਾ ਜਿਵੇਂ ਵਰਕ ਕੀਤਾ ਹੁੰਦਾ, ਛੇਤੀ ਕੀਤੇ ਪਤਾ ਨਹੀਂ ਲੱਗਦਾ। ਦੇਖੋ ਜੀ, ਆ ਕੱਟ ਨੂੰ ਕੱਟ ਤੁਸੀਂ ਲੈਸ ਦੇ ਸਿੱਧੇ ਰੱਖ ਕੇ ਲਾਉਣੇ ਆ ਜਦੋਂ ਲਾਉਣ ਲੱਗੇ। ਲਓ ਜੀ, ਘੇਰਾ ਬਣ ਕੇ ਤਿਆਰ ਹੋ ਗਿਆ। ਤੁਹਾਨੂੰ ਮੇਰਾ ਘੇਰੇ ਦਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਕਢਾਈ ਵਰਗਾ ਲੱਗਦਾ, ਲੈਸ ਨਾਲ ਡਿਜ਼ਾਈਨ ਕੀਤਾ ਸੂਟ ਦਾ ਘੇਰਾ। ਤੇ ਤੁਸੀਂ ਵੀ ਇਸ ਤਰ੍ਹਾਂ ਤਿਆਰ ਕਰ ਸਕਦੇ ਆ। ਤੇ ਜੇ ਜਿਹੜੀ ਪੀਲੀ ਲੈਸ ਆ, ਉਹ ਵੀ ਤੁਸੀਂ ਫਲਾਵਰ ਵਾਲੀ ਲੈ ਸਕਦੇ ਆ ਜੀ ਇਹਦੇ ਵਿੱਚ, ਤੇ ਇਹਦੇ ਨਾਲ ਥੋੜ੍ਹੇ ਜਿਹਾ ਹੋਰ ਡਿਜ਼ਾਈਨ ਲੈ ਕੇ ਵੀ ਪਾ ਸਕਦੇ। ਇਸ ਤਰ੍ਹਾਂ ਜਦੋਂ ਫੋਲਡ ਕੀਤਾ ਨਾ ਥੱਲੇ ਨੂੰ, ਉਦੋਂ ਵੀ ਜ਼ਿਆਦਾ ਸੋਹਣਾ ਲੱਗਦਾ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਇਸ ਤਰ੍ਹਾਂ ਆਪਾਂ ਬਾਂਹ ਤੇ ਵੀ ਬਣਾ ਸਕਦੇ ਇਹ ਡਿਜ਼ਾਈਨ, ਤੇ ਨੈਕ ਤੇ ਵੀ ਆਪਾਂ ਥੱਲੇ ਨੂੰ ਕਰਕੇ ਇਹ ਪਾ ਸਕਦੇ ਹਾਂ, ਬਣਾ ਸਕਦੇ ਹਾਂ ਡਿਜ਼ਾਈਨ। ਇਹ ਬਹੁਤ ਸੋਹਣਾ ਲੱਗੂਗਾ ਬਣਿਆ ਹੋਇਆ ਡਿਜ਼ਾਈਨ। ਤੇ ਤੁਹਾਨੂੰ ਮੇਰਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੁਹਾਡਾ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ, ਤੇ ਹਾਈਪ ਆਪਣੇ ਚੈਨਲ ਤੇ ਮਿਲੇ ਹੋਏ ਆ ਜ਼ਰੂਰ ਕਰਨਾ ਜੀ। ਤੇ ਧੰਨਵਾਦ ਹੈ ਜੀ। ਲਾਈਕ, ਸ਼ੇਅਰ, ਕਮੈਂਟ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਹਾਈਪ ਵੀ ਜ਼ਰੂਰ ਕਰ ਦੇਣਾ। ਘੇਰੇ ਦਾ ਸਰਦਾਰੀ ਲੁੱਕ ਦਾ ਡਿਜ਼ਾਈਨ ਲੈਸ ਦੇ ਨਾਲ ਤਿਆਰ ਕੀਤਾ, ਜਿਵੇਂ ਕਿ ਕਢਾਈ ਕੀਤੀ ਹੋਵੇ।